ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਏਕਨੂਰ ਵੈਲਫੇਅਰ ਸੁਸਾਇਟੀ ਅਤੇ ਸਿੱਖਿਆ ਵਿਕਾਸ ਮੰਚ ਮਾਨਸਾ ਵੱਲੋਂ ਧੀਆਂ ਦੀ ਲੋਹੜੀ ਮੇਲੇ ਦੌਰਾਨ ਹੋਣਹਾਰ ਬੱਚੇ ਦਾ ਕੀਤਾ ਗਿਆ ਸਨਮਾਨ। ਅੱਜ ਲੜਕੀਆਂ ਸਨ- ਸਮਾਜ ਦੇ ਹਰ ਖੇਤਰ ਵਿੱਚ ਵੱਡੀਆਂ ਪ੍ਰਾਪਤੀਆਂ ਕਰ ਰਹੀਆਂ ਹਨ, ਸਮਾਜ ਲਈ ਸ਼ੁਭ ਸੰਦੇਸ਼ ਡਾਕਟਰ ਵਿਜੈ ਸਿੰਗਲਾ। ਅੱਜ ਲੜਕੀਆਂ ਸਮਾਜ ਦੇ ਹਰ ਖੇਤਰ ਵਿੱਚ ਤਰੱਕੀਆਂ ਕਰ ਰਹੀਆਂ ਹਨ, ਇੱਕ ਇੱਕ ਸਮਾਜ ਲਈ ਸ਼ੁਭ ਸੰਦੇਸ਼ ਹੈ। ਇਸ ਗੱਲ ਦਾ ਪ੍ਰਗਟਾਵਾ ਮਾਨਸਾ ਹਲਕੇ ਦੇ ਐਮਐਲਏ ਡਾਕਟਰ ਵਿਜੇ ਸਿੰਗਲਾ ਨੇ ਧੀਆਂ ਦੀ ਲੋਹੜੀ ਮੇਲੇ ਦੌਰਾਨ ਹੋਣਹਾਰ ਧੀਆਂ ਨੂੰ ਸਨਮਾਨਿਤ ਕੀਤਾ। ਡਾਕਟਰ ਸਿੰਗਲਾ ਨੇ ਸਨਮਾਨ ਪ੍ਰਾਪਤ ਕਰਨ ਵਾਲੀਆਂ ਲੜਕੀਆਂ ਨੂੰ ਵਧਾਈਆਂ ਦਿੰਦਿਆਂ ਕਿਹਾ ਕਿ ਤੁਸੀਂ ਰੁਕਣਾ ਨਹੀਂ, ਹੋਰ ਮਿਹਨਤ ਕਰਕੇ ਆਪਣੇ ਮਾਪਿਆਂ ਤੇ ਮਾਨਸਾ ਜ਼ਿਲ੍ਹੇ ਦਾ ਨਾਮ ਰੋਸ਼ਨ ਕਰਨਾ ਹੈ। ਇਸ ਤੋਂ ਪਹਿਲਾਂ ਧੀਆਂ ਦੀ ਲੋਹੜੀ ਮੇਲੇ ਦਾ ਸਮਾਂ ਰੋਸ਼ਨ ਕਰਕੇ ਉਦਘਾਟਨ ਕਰਦੇ ਸਿਮਰਜੀਤ ਸਿੰਘ ਮਾਨ ਮਾਨਸ਼ਾਹੀਆ ਐਡਵੋਕੇਟ ਨੇ ਕਿਹਾ ਕਿ ਏਕਨੂਰ ਵੈਲਫੇਅਰ ਸੁਸਾਇਟੀ ਏਕਨੂਰ ਵੈਲਫੇਅਰ ਸੁਸਾਇਟੀ ਮਾਨਸਾ ਵੱਲੋਂ ਲੜਕੀਆਂ ਨੂੰ ਸਵੈ ਰੋਜ਼ਗਾਰ ਦੇਣ ਹਿੱਤ ਜੋ ਸਿਲਾਈ ਸੈਂਟਰ ਚਲਾਏ ਜਾ ਰਹੇ ਹਨ, ਇਹ ਇੱਕ ਸ਼ਲਾਘਾਯੋਗ ਉਪਰਾਲਾ ਹੈ। ਉਹਨਾਂ ਸਿਲਾਈ ਕੇਂਦਰ ਵਿੱਚ ਸਿਖਲਾਈ ਪ੍ਰਾਪਤ ਕਰਨ ਵਾਲੀਆਂ ਪੱਚੀ ਲੜਕੀਆਂ ਨੂੰ ਸਿਲਾਈ ਮਸ਼ੀਨ ਦੇਣ ਦਾ ਐਲਾਨ ਕੀਤਾ ਹੈ ਅਤੇ ਭਵਿੱਖ ਵਿੱਚ ਹਰ ਕਿਸਮ ਦੀ ਮਦਦ ਦਾ ਭਰੋਸਾ ਦਿੱਤਾ ਹੈ। ਸਨਮਾਨ ਹਾਸਲ ਕਰਨ ਵਾਲੇ ਲੜਕੀਆਂ ਵਿੱਚ, ਜਿਨ੍ਹਾਂ ਵਿੱਚ ਜੱਜ ਦਾ ਅਹੁਦਾ ਹਾਸਲ ਕਰਨ ਵਾਲੀਆਂ ਪ੍ਰਿਯੰਕਾ, ਸਿੱਖਿਆ ਦੇ ਖੇਤਰ ਵਿੱਚ ਜਸਪ੍ਰੀਤ ਕੌਰ ਰੱਲਾ, ਨਵਦੀਪ ਕੌਰ ਰੱਲਾ, ਜਿਨ੍ਹਾਂ ਨੇ ਸਿੱਖਿਆ ਬੋਰਡ ਦੇ ਇਮਤਿਹਾਨਾਂ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ। ਇਸ ਤੋਂ ਇਲਾਵਾ ਬਠਿੰਡਾ ਕੁਲਵਿੰਦਰ ਕੌਰ, ਮਨਪ੍ਰੀਤ ਕੌਰ, ਮਲਕੀਤ ਕੌਰ ਅਤੇ ਨਿਸ਼ਾ ਭਾਈਕੇ ਸ਼ਾਮਲ ਹਨ। ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਲੋਹੜੀ ਬਾਲਣ ਦੀ ਰਸਮ ਜ਼ਿਲ੍ਹਾ ਯੋਜਨਾ ਬੋਰਡ ਦੇ ਸਾਬਕਾ ਚੇਅਰਮੈਨ ਪ੍ਰੇਮ ਅਰੋੜਾ ਤੇ ਸਮਾਜ ਸੇਵੀ ਮਿੱਠੂ ਰਾਮ ਅਰੋੜਾ ਵੱਲੋਂ ਕੀਤੀ ਗਈ। ਸਮਾਗਮ ਦੀ ਵਿਸ਼ੇਸ਼ਤਾ ਇਹ ਰਹੀ ਕਿ ਕੇਵਲ ਹੋਣਹਾਰ ਲੜਕੀਆਂ ਨੂੰ ਹੀ ਨਹੀਂ, ਬਲਕਿ ਸਮਾਜ ਸੇਵਾ ਤੇ ਇਮਾਨਦਾਰੀ ਲੜਕੀਆਂ ਨਾਲ ਇਮਾਨਦਾਰੀ ਨਾਲ ਆਪਣੀਆਂ ਸੇਵਾਵਾਂ ਨਿਭਾਉਣ ਵਾਲੇ ਪੱਤਰਕਾਰਾਂ, ਪੁਲਿਸ ਅਫਸਰਾਂ ਤੇ ਸਮਾਜ ਸੇਵਾਵਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਸਮਾਗਮ ਦੌਰਾਨ ਮੁੱਖ ਮਹਿਮਾਨਾਂ ਨੂੰ ਜੀ ਆਇਆਂ ਆਖਿਆ ਗਿਆ। ਮੰਚ ਦੇ ਚੇਅਰਮੈਨ ਡਾਕਟਰ ਸੰਦੀਪ ਕੰਡ ਨੇ ਕਿਹਾ ਕਿ ਧੀਆਂ ਦੀ ਲੋਹੜੀ ਮਨਾਉਣ ਦਾ ਮੰਤਵ ਲੜਕੀਆਂ ਵੱਲੋਂ ਕੀਤੀਆਂ ਪ੍ਰਾਪਤੀ ਬਾਰੇ ਸਮਾਜ ਨੂੰ ਜਾਣਕਾਰੀ ਦੇਣ ਨਾਲ ਉਹਨਾਂ ਨੂੰ ਸਨਮਾਨਿਤ ਕਰਕੇ ਹੋਰ ਲੜਕੀਆਂ ਨੂੰ ਵੀ ਇਸ ਪ੍ਰਤੀ ਉਤਸ਼ਾਹਿਤ ਕਰਨਾ ਹੈ। ਇਸ ਮੌਕੇ ਸੱਭਿਆਚਾਰਕ ਮੇਲੇ ਵਿੱਚ ਪੰਜਾਬ ਦੇ ਮਸ਼ਹੂਰ ਦੋਗਾਨਾ ਜੋੜੀ ਬਲਬੀਰ ਚੋਟੀਆਂ ਤੇ ਜੈਸਮੀਨ ਚੋਟੀਆਂ, ਉਦਮ ਆਲਮ ਬੁਢਲਾਡਾ, ਹਰਜੀਤ ਜੋਗਾ, ਬਲਜਿੰਦਰ ਰੰਗੀਲਾ ਸ਼ੋਕੀ, ਬਿੱਟੂ ਬਾ ਮਿ- ਬਿੱਟੂ ਬਾਦਸ਼ਾਹ ਨੇ ਸੱਭਿਆਚਾਰਕ ਗੀਤਾਂ ਨਾਲ ਦਰਸ਼ਕਾਂ ਦਾ ਮਨੋਰੰਜਨ ਕੀਤਾ। ਪੱਤਰਕਾਰ ਭਗਵੰਤ ਚਹਿਲ, ਮਾਨਸਾ ਦੀ ਰਿਪੋਰਟ।
ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਸਾਡੇ ਬੱਚੇ ਜੋ ਦੀ ਦੇਹੀਆਂ ਵੱਲੋਂ, ਏਕ ਨੂਰ ਵੈਲਫੇਅਰ ਸੁਸਾਇਟੀ ਵੱਲੋਂ ਇਹ ਲੋਹੜੀ ਮਨਾਈ ਜਾਂਦੀ ਹੈ ਧੀਆਂ ਦੀ, ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜੋ ਕੁਝ ਸਮੇਂ ਤੋਂ ਅਨੁਪਾਤ ਦੇ ਵਿੱਚ ਫਰਕ ਪੈ ਗਿਆ ਸੀਗਾ, ਪਰ ਜਦੋਂ ਇਹ ਧੀਆਂ ਨੂੰ ਅਸੀਂ ਮਾਣ ਦੇਵਾਂਗੇ, ਧੀਆਂ ਦੀ ਲੋਹੜੀ ਮਨਾਵਾਂਗੇ, ਤਾਂ ਉਹਦੇ ਨਾਲ ਇਹ ਫਰਕ ਜੋ ਘਟਦਾ ਜਾਂਦਾ ਹੈ। ਸੋ ਬਹੁਤ ਵਧਾਈ ਦੇ ਪਾਤਰ ਨੇ। ਅਸੀਂ ਮਾਤਾ ਗੁਜਰੀ ਜੀ ਪੜ੍ਹਾਈ ਕੇਂਦਰ ਵੱਲੋਂ ਇਹਨਾਂ ਨੂੰ ਬਹੁਤ ਮੁਬਾਰਕਾਂ ਦਿੰਦੇ ਆ, ਕਿਉਂਕਿ ਬਹੁਤ ਵੱਡਾ ਉਪਰਾਲਾ ਕੀਤਾ ਇਹਨਾਂ ਨੇ, ਜੋ ਧੀਆਂ ਨੂੰ ਮਾਨ ਸਨਮਾਨ ਦਿੱਤਾ ਹੈ। ਉਹ ਇਹਨਾਂ ਵੱਲੋਂ ਜੋ ਸਿਲਾਈ ਸੈਂਟਰ ਚਲਾਏ ਜਾ ਰਹੇ ਨੇ, ਉਹ ਗਰੀਬ ਘਰਾਂ ਦੀਆਂ ਬੱਚੀਆਂ ਇੱਥੇ ਆ ਕੇ ਜੋ ਆਪਦਾ ਇੰਜੋਏ ਕਰਕੇ ਗਈਆਂ ਨੇ, ਤਾਂ ਉਹਨਾਂ ਦੀਆਂ ਖੁਸ਼ੀਆਂ, ਉਹਨਾਂ ਦੀਆਂ ਦੁਆਵਾਂ ਇਹਨਾਂ ਨੂੰ ਲੱਗਣਗੀਆਂ। ਸੋ ਇਹਨਾਂ ਸਾਰਿਆਂ ਦਾ ਧੰਨਵਾਦ ਜੋ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਧੀਆ ਉਪਰਾਲਾ ਜੀ ਏਕਨੂਰ ਦਾ ਜੋ ਧੀਆਂ ਦਾ ਲੋਹੜੀ ਮੇਲਾ ਮਨਾਇਆ ਜਾ ਰਿਹਾ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਸਾਡੇ ਧੀਆਂ ਨਾਲੋਂ ਵਿਤਕਰਾ ਹੁੰਦਾ ਹੈ।
ਅਸਲੀ ਲੋਹੜੀ ਦੇ ਲੱਗੀ ਕਰਦੇ ਹਾਂ।
ਜੋ ਵੀ ਹਮੇਸ਼ਾ ਮੁੰਡਿਆਂ ਦੀ ਲੋਹੜੀ ਪਰਿਵਾਰਾਂ 'ਚ ਮਨਾਈ ਜਾਂਦੀ ਹੈ, ਪਰ ਇਹ ਸੰਸਥਾਵਾਂ ਨੇ ਸ਼ੁਰੂ ਕੀਤਾ ਹੈ ਜੀਤ ਦਈਆ, ਉਹਦੀ ਇੱਕ
ਹੁਣ ਲੋਹੜੀ ਮਨਾਉਣ ਦੀਆਂ ਸਾਰੀਆਂ ਬਾਕੀ ਰਹਿੰਦਾ ਉਹ ਕਰ ਲਾਂਗੇ ਨਾਲ ਨਾਲ।
ਔਰ ਬੜਾ ਵਧੀਆ ਉਪਰਾਲਾ ਸਾਡੀਆਂ ਬੱਚੀਆਂ ਨੂੰ ਖਾਸ ਕਰਕੇ ਅਸੀਂ ਸਨਮਾਨਿਤ ਕਰ ਰਹੇ ਹਾਂ, ਭਾਵੇਂ ਉਹ ਪੜ੍ਹਾਈ ਦੇ ਖੇਤਰ 'ਚ ਹੋਣ, ਖੇਡਾਂ ਦੇ ਖੇਤਰ 'ਚ ਹੋਣ ਜਾਂ ਹੋਰ ਕਿਸੇ ਵੀ ਖੇਤਰ 'ਚ ਜਿਨ੍ਹਾਂ ਨੇ ਉਪਲਬਧੀਆਂ ਕੀਤੀਆਂ ਨੇ। ਸੋ ਆਉਣ ਵਾਲੇ ਸਮੇਂ 'ਚ ਇੱਕ ਸਾਡੇ ਸਮਾਜ ਨੂੰ ਬੜਾ ਵੱਡਾ ਸੰਦੇਸ਼ ਹੈ। ਮੇਰੀਆਂ ਸ਼ੁਭਕਾਮਨਾਵਾਂ ਇਹ ਜੀਤ ਦਈਆ ਹੋਰ ਐਸੋਸੀਏਸ਼ਨ ਤੇ ਸਾਰੇ ਸਮਾਜ ਨੂੰ ਵੀ ਇੱਕ ਸੁਨੇਹਾ ਹੈ ਕਿ ਆਪਾਂ ਲੜਕੀਆਂ ਦੇ ਤਿਉਹਾਰ ਲੜਕੀਆਂ ਮਨਾਈਏ ਔਰ ਉਹਨਾਂ ਦੇ ਜਨਮ ਤੇ ਉਹਨਾਂ ਦੇ ਉਸੇ ਤਰ੍ਹਾਂ ਖੁਸ਼ੀਆਂ ਮਨਾਈਏ ਜਿਸ ਤਰ੍ਹਾਂ ਇੱਕ
ਉਹ ਕਿਸੇ ਜ਼ਰੂਰੀ ਨਹੀਂ ਆਪਣੀ।
ਹਾਂਜੀ, ਅੱਜ ਮਤਲਬ ਕਿ ਨੌ ਜਨਵਰੀ ਨੂੰ ਆਪਣੇ ਅ, ਮਾਨਸਾ ਦੇ ਵਿੱਚ ਲੋਹੜੀ ਧੀਆਂ ਦੀ ਮਨਾਈ ਗਈ ਹੈ। ਇਸ ਲੋਹੜੀ ਦੇ ਵਿੱਚ ਵਿਸ਼ੇਸ਼ ਸਨਮਾਨ ਧੀਆਂ ਦਾ ਕੀਤਾ ਹੈ। ਜੋ ਹੋਣਹਾਰ ਧੀਆਂ ਹਨ, ਉਹਨਾਂ ਦਾ ਸਨਮਾਨ ਕੀਤਾ ਗਿਆ ਹੈ। ਤਾਂ ਮਤਲਬ ਜੋ ਵੀ ਮਤਲਬ ਹੋਣਹਾਰ ਆਫੀਸਰ ਸੀ, ਪੱਤਰਕਾਰ ਸੀ, ਉਹਨਾਂ ਦਾ ਸਨਮਾਨ ਕੀਤਾ ਗਿਆ ਹੈ। ਜੋ ਬੱਚੀਆਂ ਇੱਥੇ ਸਾਡੇ ਕੋਲੇ ਸਿਲਾਈ ਸੈਂਟਰ ਦੇ ਵਿੱਚ ਅ, ਸਿਲਾਈ ਸਿੱਖ ਕੇ ਉਹ ਆਪਣੇ ਆਪ ਆਤਮ ਨਿਰਭਰ ਬਣਦੀਆਂ ਹਨ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ ਤੇ ਉਹਨਾਂ ਨੂੰ ਰੁਜ਼ਗਾਰ ਚਲਾਉਣ ਵਾਸਤੇ ਸਿਲਾਈ ਮਸ਼ੀਨਾਂ ਔਰ ਜੋ ਬੱਚੀਆਂ ਅੱਗੇ ਆਈਆਂ ਹਨ, ਉਹਨਾਂ ਨੂੰ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ।
ਹਾਂਜੀ, ਮੈਂ ਡਾਕਟਰ ਸੰਦੀਪ ਕੰਗ, ਚੇਅਰਮੈਨ ਸਿੱਖਿਆ ਵਿਕਾਸ ਮੰਚ ਮਾਨਸਾ। ਅੱਜ ਅਸੀਂ ਜਿਹੜਾ ਇਹ ਧੀਆਂ ਦੀ ਲੋਹੜੀ ਦਾ ਸਨਮਾਨ ਸਮਾਗਮ ਇੱਥੇ ਕਰਵਾਇਆ ਹੈ, ਉਹਦਾ ਪਿਛਲੇ ਅਸੀਂ ਵੈਸੇ ਤਾਂ ਚਾਰ ਸਾਲ ਤੋਂ ਕਰਾ ਰਹੇ ਹਾਂ, ਕਿਉਂਕਿ ਪਿਛਲੇ ਸਮਿਆਂ 'ਚ ਅਸੀਂ ਦੇਖਿਆ ਕਿ ਧੀਆਂ ਦੀਆਂ ਪ੍ਰਾਪਤੀਆਂ ਜਿਹੜੀਆਂ ਬਹੁਤ ਵੱਡੀਆਂ ਉਹਨਾਂ ਨੇ ਕੀਤੀਆਂ। ਸਮਾਜ ਵਿੱਚ ਪਹਿਲਾਂ ਧੀਆਂ ਨੂੰ ਅੱਗੇ ਵਧਣ ਦਾ ਮੌਕਾ ਨਹੀਂ ਸੀ ਮਿਲਦਾ, ਪਰ ਜਦੋਂ ਹੁਣ ਧੀਆਂ ਨੂੰ ਅੱਗੇ ਵਧਣ ਦਾ ਮੌਕਾ ਦਿੱਤਾ ਗਿਆ ਤਾਂ ਧੀਆਂ ਨੇ ਆਪਣੀ ਕਾਬਲੀਅਤ ਨਾਲ ਇੱਕ ਨਵੀਂ ਪਿਰਤ ਪਾ ਕੇ ਦਿਖਾਈ ਹੈ। ਜਿਵੇਂ ਤੁਸੀਂ ਚਹਿਲ ਸਾਹਿਬ ਦੇਖਿਆ ਵੀ ਹੋਣਾ ਕਿ ਪਿਛਲੇ ਜਿਹੜੇ ਸਿੱਖਿਆ ਵਿਭਾਗ ਦੇ ਬੜੀ ਅਜੀਬ ਤੇ ਇੱਕ ਵਧੀਆ ਰਿਕਾਰਡ ਕਾਇਮ ਕੀਤਾ ਸਾਡੀ ਮਾਨਸਾ ਦੀ ਧੀਆਂ ਨੇ ਕਿ ਪੰਜਵੀਂ ਬੋਰਡ ਦੀ ਹੁੰਦੀ ਹੈ, ਉਹਦੇ ਵਿੱਚ ਵੀ ਪਹਿਲੇ ਸਥਾਨ ਜਿਹੜਾ ਮਾਨਸਾ ਨੇ, ਅੱਠਵੀਂ ਬੋਰਡ ਦੀ ਹੁੰਦੀ ਹੈ, ਉਹਦੇ ਵਿੱਚ ਵੀ ਮਾਨਸਾ ਦੀ ਧੀ ਨੇ ਪਹਿਲਾ ਸਥਾਨ, ਦਸਵੀਂ ਬੋਰਡ ਦੀ ਹੁੰਦੀ ਹੈ, ਉਹਦੇ ਵਿੱਚ ਮਾਨਸਾ ਦੀ ਧੀ ਨੇ ਪਹਿਲਾ ਸਥਾਨ ਤੇ ਬਾਰ੍ਹਵੀਂ ਬੋਰਡ ਦੀ ਹੁੰਦੀ ਹੈ, ਉਹਦੇ ਵਿੱਚ ਵੀ ਮਾਨਸਾ ਦੀ ਧੀ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ। ਬੋਰਡ ਦੀਆਂ ਚਾਰੇ ਦੇ ਚਾਰੇ ਪ੍ਰੀਖਿਆ ਵਿੱਚ ਮਾਨਸਾ ਦੀਆਂ ਧੀਆਂ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ, ਇੱਕ ਬਹੁਤ ਵੱਡੀ ਪ੍ਰਾਪਤੀ ਗਿਣੀ ਜਾ ਸਕਦੀ ਹੈ। ਇਸ ਤੋਂ ਇਲਾਵਾ ਅਸੀਂ ਆਮ ਕਹਿ ਦਿੰਦੇ ਹਾਂ ਵੀ ਜਦੋਂ ਪਿੰਡਾਂ ਦੇ ਵਿੱਚ ਕੋਈ ਬੱਚਾ ਜਾਂ ਬੱਚੀ ਪੜ੍ਹਦੇ ਹੈ ਤੇ ਅਸੀਂ ਕਹਿ ਦਿੰਦੇ ਹਾਂ ਵੀ ਤੂੰ ਕਿਹੜੀ ਜੱਜ ਲੱਗ ਜਾਏਗਾ।
ਪਰ ਸਾਡੀ ਇੱਕ ਪਿੰਡ ਦੀ ਰਹਿਣ ਵਾਲੀ ਬੱਚੀ ਨੇ ਇਹ ਸਾਬਤ ਵੀ ਕਰਕੇ ਰੱਖਤਾ ਕਿ ਅਸੀਂ ਜੱਜ ਵੀ ਬਣ ਸਕਦੀਆਂ। ਪਿਛਲੇ ਦਿਨੀਂ ਜਿਹੜੀ ਜੁਡੀਸ਼ਰੀ ਦੀ ਚੋਣ ਹੋਈ ਹੈ, ਉਹਦੇ ਵਿੱਚ ਮਾਨਸਾ ਦੇ ਖੀਵਾ ਕਲਾਂ ਦੀ ਪ੍ਰਿਯੰਕਾ ਲੜਕੀ ਉਹ ਜੱਜ ਬਣੀ ਹੈ। ਸਧਾਰਨ ਪਰਿਵਾਰ ਦੇ ਵਿੱਚ ਰਹਿਣ ਵਾਲੀ ਲੜਕੀ ਇਸ ਮੁਕਾਮ ਤੇ ਪਹੁੰਚੀ ਹੈ। ਇਸ ਤੋਂ ਇਲਾਵਾ ਪਿਛਲੇ ਦਿਨੀਂ ਪੰਜਾਬ ਸਰਕਾਰ ਨੇ ਨਾਇਬ ਤਹਿਸੀਲਦਾਰਾਂ ਦੀ ਭਰਤੀ ਕੀਤੀ, ਉਹਦੇ ਵਿੱਚ ਵੀ ਸਾਡੇ ਮਾਨਸਾ ਜ਼ਿਲ੍ਹੇ ਦੇ ਵੈਸੇ ਤਾਂ ਸਾਡੇ ਤਿੰਨ ਚਾਰ ਨੌਜਵਾਨ ਆਏ ਆ, ਪਰ ਲੜਕੀ ਜਿਹੜੀ ਇੱਕ ਲੜਕੀ ਵੀ ਉਹਦੇ ਵਿੱਚੋਂ ਜਿਹੜੀ ਨਾਇਬ ਤਹਿਸੀਲਦਾਰ ਬਣੀ ਹੈ। ਪੰਜਾਬ ਪੁਲਿਸ ਦੇ ਵਿੱਚ ਵੀ ਤੁਸੀਂ ਸਬ ਇੰਸਪੈਕਟਰ, ਇੰਸਪੈਕਟਰ ਪੱਧਰ ਤੱਕ ਤੇ ਹੋਰ ਕਾਂਸਟੇਬਲ ਪੱਧਰ ਤੱਕ ਦੇਖ ਰਹੇ ਹੋ। ਇਸ ਤੋਂ ਇਲਾਵਾ ਸਭ ਤੋਂ ਜਿਹੜੀ ਔਖੀ ਚੋਣ ਡਿਊਟੀ ਹੈ, ਜਿਹੜੀ ਸਭ ਤੋਂ ਮੁਸ਼ਕਲ ਜਿਹੜੀ ਆਪਾਂ ਮੰਨਦੇ ਹਾਂ ਕਿ ਕੰਮ ਕਰਨਾ, ਉਹ ਹੈ ਬਾਰਡਰ ਦੇ ਉੱਤੇ ਰੱਖਿਆ ਕਰਨੀ। ਤੇ ਬੜੀ ਮਾਣ ਨਾਲ ਕਹਿਣਾ ਪੈ ਰਿਹਾ ਕਿ ਮਾਨਸਾ ਜ਼ਿਲ੍ਹੇ ਦੀਆਂ ਬਹੁਤ ਲੜਕੀਆਂ ਜਿਹੜੀਆਂ ਬਾਰਡਰ ਸਿਕਿਉਰਿਟੀ ਫੋਰਸ ਦੇ ਵਿੱਚ ਬਾਰਡਰ ਤੇ ਇੰਨੀ ਠੰਡ ਦੇ ਵਿੱਚ ਤੈਨਾਤ ਨੇ। ਸੋ ਮੈਂ ਸਮਝਦਾ ਕਿ ਵਧੀਆ ਇਹ ਪਿਰਤ ਹੈ। ਇਹ ਏਕਨੂਰ ਵੈਲਫੇਅਰ ਸੁਸਾਇਟੀ ਅਤੇ ਸਿੱਖਿਆ ਵਿਕਾਸ ਮੰਚ ਵੱਲੋਂ ਅਸੀਂ ਸਾਂਝਾ ਉਪਰਾਲਾ ਕੀਤਾ ਹੈ। ਆਉਣ ਵਾਲੇ ਸਮੇਂ 'ਚ ਵੀ ਅਸੀਂ ਇਸੇ ਤਰ੍ਹਾਂ ਜਾਰੀ ਰੱਖਾਂਗੇ, ਕਿਉਂਕਿ ਸਿੱਖਿਆ ਵਿਕਾਸ ਮੰਚ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਤੋਂ ਮੈਂ ਨਹਿਰੂ ਯੁਵਾ ਕੇਂਦਰ ਤੋਂ ਤੀਹ ਅਪ੍ਰੈਲ ਤੋਂ ਸੇਵਾ ਮੁਕਤ ਹੋਇਆ, ਉਸ ਤੋਂ ਬਾਅਦ ਮੈਨੂੰ ਜਿਸ ਮੁਤਾਬਕ ਲੋਕਾਂ ਨੇ ਮਾਣ ਸਨਮਾਨ ਦਿੱਤਾ ਤੇ ਹੁਣ ਮੇਰਾ ਬਹੁਤ ਵੱਡਾ ਜਿਹੜਾ ਮੇਰੀ ਜ਼ਿੰਮੇਵਾਰੀ ਹੈ ਵੱਧ ਗਈ ਹੈ, ਤੇ ਮੈਂ ਆਪ ਦਾ ਪੂਰਾ ਸਾਰਾ ਹੀ ਸਮਾਂ ਹੁਣ ਇਹ ਸਮਾਜ ਸੇਵਾ ਤੇ ਦਿੰਦਾ। ਬੇਸ਼ੱਕ ਉਹ ਲੋੜਵੰਦਾਂ ਨੂੰ ਰਾਸ਼ਨ ਦੇਣਾ ਹੋਵੇ, ਕਿਸੇ ਦਾ ਘਰ ਦੇ ਵਿੱਚ ਯੋਗਦਾਨ ਪਾਉਣਾ ਹੋਵੇ ਜਾਂ ਕੋਈ ਹੋਰ ਅਜਿਹੇ ਕੰਮ ਹੈ, ਉਹ ਮੈਂ ਕਰ ਕਰ ਰਿਹਾ, ਕਿਉਂਕਿ ਇਹ ਕੋਈ ਮੈਂ ਕੋਈ ਚੀਜ਼ ਹਾਸਲ ਕਰਨ ਵਾਸਤੇ ਨਹੀਂ, ਇਹ ਮੈਂ ਉਹ ਚੀਜ਼ ਦਾ ਆਪਦਾ ਕਰਜ਼ਾ ਮੋੜ ਰਿਹਾ ਜਿਹੜਾ ਮੈਨੂੰ ਪਿਛਲੇ ਪੈਂਤੀ ਸਾਲਾਂ ਤੋਂ ਲੋਕਾਂ ਨੇ ਇੰਨਾ ਸਹਿਯੋਗ ਦੇ ਕੇ ਮੈਨੂੰ ਦਿੱਤਾ ਹੈ, ਤੇ ਆਸ ਕਰਦੇ ਹਾਂ ਕਿ ਅਸੀਂ ਇਸ ਮੁਹਿੰਮ ਵਿੱਚ ਸਫਲ ਹੋਵਾਂਗੇ। ਧੰਨਵਾਦ।